ਅਸੀਂ ਜਦੋਂ ਬਾਬਾ ਜੀ ਦੇ ਤਪ ਸਥਾਨ 'ਤੇ ਅੰਦਰ ਜਾਂਦੇ ਹਾਂ ਨਾ, ਅੰਦਰ ਜਾਂਦੇ ਸਾਰ ਹੀ ਅਸੀਂ ਵੀ ਮਤਲਬ ਕਿਸੇ ਹੋਰ ਦੁਨੀਆ ਦੇ ਵਿੱਚ ਪਹੁੰਚ ਜਾਂਦੇ ਆ। ਇਸ ਟਾਈਮ ਅਸੀਂ ਖੜ੍ਹੇ ਹਾਂ ਜੀ ਮੋਇਆਂ ਦੀ ਮੰਡੀ, ਡੇਰਾ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ। ਗੁਰਦੁਆਰਾ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਸਾਹਮਣੇ ਹੈ ਅਤੇ ਇੱਥੇ ਮੈਂ ਤੁਹਾਨੂੰ ਦਰਸ਼ਨ ਕਰਵਾਉਣੇ ਆ ਤਪ ਸਥਾਨ ਦੇ। ਇਹ ਇੱਕ ਸੌ ਅੱਠ ਬ੍ਰਹਮ ਗਿਆਨੀ ਸੰਤ ਬਾਬਾ ਪ੍ਰੇਮ ਸਿੰਘ ਜੀ ਦਾ ਤਪ ਸਥਾਨ ਹੈ ਅਤੇ ਇਹ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਮੋਇਆਂ ਦੀ ਮੰਡੀ ਡੇਰੇ ਉੱਥੇ ਹੈ ਜੀ। ਅੰਦਰੋਂ ਤੁਹਾਨੂੰ ਮੈਂ ਦਰਸ਼ਨ ਕਰਵਾਉਣਾ, ਅੰਦਰੋਂ ਤੁਹਾਨੂੰ ਦਰਸ਼ਨ ਕਰਵਾਉਣਾ। ਇਸ ਸਥਾਨ 'ਤੇ ਬਾਬਾ ਜੀ ਤਪ ਕਰਦੇ ਸੀਗੇ, ਪਾਠ ਕਰਦੇ ਸੀ, ਸੰਗਤਾਂ ਆਉਂਦੀਆਂ ਸੀ ਇੱਥੇ ਅਤੇ ਅੱਜ ਵੀ ਮੱਥਾ ਟੇਕ ਕੇ ਜਾਂਦੇ ਸੰਗਤ। ਤੁਸੀਂ ਦਰਸ਼ਨ ਕਰੋ ਜੀ। ਬ੍ਰਹਮ ਗਿਆਨੀ ਇੱਕ ਸੌ ਅੱਠ ਸੰਤ ਬਾਬਾ ਪ੍ਰੇਮ ਸਿੰਘ ਜੀ, ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਮੋਇਆਂ ਦੀ ਮੰਡੀ ਦੇ ਵਿੱਚ ਇਹ ਸਥਾਨ ਹੈ ਅਤੇ ਇੱਥੇ ਤੁਸੀਂ ਉਹਨਾਂ ਦੇ ਬਾਬਾ ਜੀ ਦੇ ਪੁਰਾਣੇ। ਅਸੀਂ ਜਦੋਂ ਬਾਬਾ ਜੀ ਦੇ ਤਪ ਸਥਾਨ 'ਤੇ ਅੰਦਰ ਜਾਂਦੇ ਹਾਂ ਨਾ, ਅੰਦਰ ਜਾਂਦੇ ਸਾਰ ਹੀ ਅਸੀਂ ਵੀ ਮਤਲਬ ਕਿਸੇ ਹੋਰ ਦੁਨੀਆ ਦੇ ਵਿੱਚ ਪਹੁੰਚ ਜਾਂਦੇ ਆ। ਬਹੁਤ ਵਧੀਆ ਵਾਈਬ ਇੱਧਰੋਂ ਆਉਣ ਲੱਗ ਪੈਂਦੀ ਹੈ। ਬੰਦਾ ਕਹਿੰਦਾ ਵੀ ਸਿਮਰਨ ਕਰੀ ਜਾਓ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇਹ ਮਹਾਂਪੁਰਸ਼ਾਂ ਦੇ ਕਮਰੇ, ਸਾਰੇ ਮਹਾਂਪੁਰਸ਼ਾਂ ਦੇ ਇੱਥੇ ਫੋਟੋਆਂ ਲੱਗੀਆਂ ਹੋਈਆਂ ਅਤੇ ਇਹ ਜਿਹੜਾ ਸਥਾਨ ਹੈ ਤਪ ਸਥਾਨ ਬਾਬਾ ਪ੍ਰੇਮ ਸਿੰਘ ਜੀ, ਮੋਇਆਂ ਦੀ ਮੰਡੀ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ।